ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰੇ ਹੀ ਆ ਜੀ, ਕਿਸੇ ਪਾਸੇ ਨਹੀਂ ਗਏ, ਮਤਲਬ ਕੰਮ ਤੇ ਵੀ ਨਹੀਂ ਗਏ। ਕਿਸੇ ਪਾਸੇ ਜਾਣਾ ਪੈ ਗਿਆ ਸੀ, ਉਸ ਕਰਕੇ ਕੰਮ ਤੇ ਨਹੀਂ ਗਏ। ਘਰੇ ਬੰਦੇ ਦਾ ਚਿੱਤ ਨਹੀਂ ਲੱਗਦਾ, ਇਕੱਲਾ ਹੋਵੇ ਜਦੋਂ, ਕੰਧਾਂ ਨੂੰ ਦੇਖੀ ਜਾਂਦਾ, ਇੱਧਰ ਉੱਧਰ ਇੱਧਰ ਉੱਧਰ। ਅਗਮ ਵੀ ਨਾਨਕੇ ਗਿਆ ਵਾ, ਪਤਾ ਨਹੀਂ ਕਿੰਨੇ ਦਿਨਾਂ ਨੂੰ ਆਊਗਾ। ਮੈਂ ਸੋਚਿਆ ਬੈਠੇ ਬੈਠੇ ਕੋਈ ਵੀਡੀਓ ਜਿਹੀ ਬਣਾ ਲੈਂਦੇ ਹਾਂ। ਲਾਈਕ ਸ਼ੇਅਰ ਤਾਂ ਤੁਸੀਂ ਕਰਨਾ ਨਹੀਂ ਕਿਸੇ ਨੇ, ਆਹ ਮਾੜਾ ਮੋਟਾ ਮੱਥਾ ਜਿਹਾ ਮਾਰ ਲਈਦਾ। ਦਿਖਾਉਂਦੇ ਹਾਂ ਤੁਹਾਨੂੰ ਕੋਈ ਖੇਤ ਖੂਤ ਜਾਂਦੇ ਹਾਂ, ਗੇੜਾ ਗੂੜਾ ਮਾਰ ਆਉਂਦੇ ਹਾਂ। ਹੋਰ ਤਾਂ ਹੁਣ ਕਾਹਦਾ ਬਲੌਗ ਬਣਾਈਏ। ਠੀਕ ਆ, ਬਣੇ ਰਹੋ ਨਾਲ। ਵੀਡੀਓ ਯਾਰ ਰੋਜ਼ ਰੋਜ਼ ਮੈਥੋਂ ਪੈਂਦੀ ਨਹੀਂ ਅਤੇ ਜ਼ਿਆਦਾ ਇਹ ਬੰਦੇ ਵਿਹਲਿਆਂ ਦਾ ਕੰਮ ਹੁੰਦਾ। ਆਪਾਂ ਕੰਮ ਕੁੰਮ 'ਤੇ ਜਾ ਵੜਦੇ ਹਾਂ, ਟਾਈਮ ਨਹੀਂ ਹੁੰਦਾ। ਠੀਕ ਹੈ ਜੀ, ਸ਼ੇਅਰ ਸ਼ੂਰ ਕਰ ਦਿਆ ਕਰੋ ਵੀਡੀਓ ਨੂੰ। ਚਲੋ ਤੁਹਾਨੂੰ ਖੇਤ ਦਿਖਾਉਂਦੇ ਹਾਂ, ਖੇਤ ਜਾ ਕੇ ਕਣਕ ਕੁਣਕ ਵਿਖਾਉਂਦੇ ਹਾਂ, ਕੀ ਬਣਿਆ, ਕੀ ਸਿਸਟਮ ਹੋਇਆ, ਕਿੰਨੀ ਕੁ ਉੱਗਰੀ ਹੈ। ਠੀਕ ਹੈ, ਆ ਜਾਓ ਕਰਾਂ। ਹਾਂਜੀ ਦੋਸਤੋ, ਖੇਤ ਆ ਗਏ ਸੀ ਅਤੇ ਖੇਤ ਆ ਕੇ ਤਾਂ ਮੇਰਾ ਬਾਹਲਾ ਜੀਅ ਲੱਗਦਾ, ਨਜ਼ਾਰਾ ਆ ਜਾਂਦਾ। ਠੀਕ ਹੈ, ਕਰੋ ਚੈੱਕ, ਪੱਤਝੜ ਆ ਗਈ ਤੇ ਪੱਤੇ ਵੀ ਝੜੀ ਜਾਂਦੇ ਆ। ਠੀਕ ਆ, ਸਾਰੇ ਪਾਸੇ ਕਣਕਾਂ ਉੱਗਰੀਆਂ ਪਈਆਂ, ਕਰੋ ਚੈੱਕ। ਇੱਧਰ ਤੁਹਾਨੂੰ ਦਿਖਾ ਦਈਏ, ਇਹ ਤਾਂ ਕੀ ਕਹਿੰਦੇ ਸੋਹਣੇ ਨੇ ਲਾਲ ਆਜੂ- ਆਲੂ ਬੀਜੇ ਆ ਕਹਿੰਦੇ। ਕਰੋ ਚੈੱਕ, ਆਲੂ ਬੀਜੇ ਆ ਮਾੜੇ ਮੋਟੇ ਜੇ। ਹੂੰ ਕਣਕ ਕੁਣਕ ਸਾਰੀ ਉੱਗਰ ਗਈ ਹੈ, ਬਹੁਤ ਵਧੀਆ ਸਿਸਟਮ ਹੈ। ਤੇ ਤੁਹਾਨੂੰ ਉੱਧਰ ਵੀ ਲੈ ਕੇ ਚੱਲਾਂਗੇ ਜਿਹੜੇ ਪਾਸੇ ਆਪਾਂ ਪਹਿਲੀ ਵਾਰ ਕਣਕ ਬੀਜੀ ਸੀ ਦੋ ਨਵੰਬਰ ਨੂੰ। ਦੋ ਨਵੰਬਰ ਮਤਲਬ ਸਤਾਈ ਦਿਨ ਹੋ ਗਿਆ, ਅੱਜ ਉਨੱਤੀ ਤਰੀਕ ਹੈ। ਹੂੰ ਓਕੇ ਹੈ ਕੰਮ ਜਮਾਂ। ਮਰਸੜੀਆਂ ਵੀ ਸਾਡੀਆਂ ਇੱਥੇ ਖੜੀਆਂ ਰਹਿੰਦੀਆਂ, ਚੈੱਕ ਕਰੋ। ਘਰੇ ਨਹੀਂ ਲੱਗਦਾ ਸੀ ਜੀ, ਆਪਾਂ ਖੇਤ ਆ ਗਏ ਸੀ। ਉਧਰ ਤੁਹਾਨੂੰ ਦਿਖਾ ਕੇ ਲਿਆਉਣਾ ਕਣਕ, ਕੀ ਸਿਸਟਮ ਹੈ ਕੀ ਨਹੀਂ। ਚੱਲਦੇ ਹਾਂ ਇੱਧਰ ਤਾਂ ਆਪਣੇ ਆਪ ਹੀ ਧੂਰੀ ਖਾਲਾ ਪੱਕਾ ਜਾਂਦਾ ਆ ਰਿਹਾ, ਦੇਖਦੇ ਦੂਰ ਤੱਕ। ਉਧਰਲੇ ਪਾਸੇ ਕੱਚਾ ਸੀ, ਨਹਿਰ ਤੋਂ ਪਰਲੇ ਪਾਸੇ। ਇੱਕ ਮਿੰਟ ਤੁਹਾਨੂੰ ਦਿਖਾਉਣੇ ਆ।
ਦੋ ਮਿੰਟ ਰੁਕੋ ਬਸ। ਉਧਰ ਕੱਚਾ ਸੀ ਤੇ ਉਧਰ ਵੀ ਹੁਣ ਪੱਕਾ ਬਣ ਜਾਣਾ। ਤੁਹਾਨੂੰ ਉਹ ਝੰਡੀ ਜਿਹੀ ਦਿਖਦੀ ਹੋਣੀ ਹੈ, ਇਹ ਆ ਰਹੀ, ਇਹ ਪਰਲੇ ਖਾਲੇ ਦੇ ਨਿਸ਼ਾਨਦੇਹੀ ਹੋ ਗਈ ਹੈ ਸਾਰੀ, ਠੀਕ ਆ। ਉਧਰ ਪਰਲੇ ਪਾਸੇ ਵੀ ਖਾਲਾ ਬਣ ਜਾਣਾ। ਦੇਖੋ ਕਣਕ ਆਪਣੀ ਚੈੱਕ ਕਰੋ, ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਭ ਕੁਝ ਹੋ ਰਿਹਾ। ਇੱਧਰ ਨਹਿਰ ਵਗੀ ਜਾਂਦੀ ਹੈ, ਉਧਰ ਗੁਰੂ ਘਰ ਸਾਹਮਣੇ ਦਰਸ਼ਨ ਹੋ ਜਾਂਦੇ ਆ। ਪੂਰੀਆਂ ਰੌਣਕਾਂ ਇੱਥੇ। ਮੇਰਾ ਨਹੀਂ ਲੱਗਦਾ ਸੀ ਜੀ, ਮੈਂ ਤਾਂ ਘਰੋਂ ਚਾਹ ਚੂਹ ਪੀ ਕੇ ਬਣਾ ਕੇ ਆਪੇ ਤੇ ਖੇਤ ਵੱਜਿਆ। ਚੱਲਦੇ ਆ ਖੇਤ, ਮੈਂ ਕਿਹਾ ਹੁਣ ਜਾਵਾਂਗੇ ਘਰੇ, ਫਿਰ ਜਾ ਕੇ ਤੇ ਇੱਕ ਜਗ੍ਹਾ ਹੋਰ ਠੋਕਣੀ ਆਪਾਂ। ਉਦੋਂ ਬਾਅਦ ਆਪਾਂ ਫਿਰ ਵੀ ਉਦੋਂ ਬਾਅਦ ਆਪਾਂ ਪੱਠੇ ਪੁੱਠੇ ਪਾਉਣੇ ਆ ਪਸ਼ੂਆਂ ਨੂੰ, ਠੀਕ ਆ। ਇਹ ਵੀ ਕੰਮ ਕੁਮ ਆਪਾਂ ਸਾਰੇ ਕਰ ਲਈਦੇ ਆ, ਫਿਰ ਸੰਗੇ ਸੁੰਗੇ ਨਹੀਂ ਕਰਨ ਲੱਗੇ। ਗੋਹੇ 'ਚ ਹੀ ਨਾ ਕਿਉਂ ਨਾ ਲਿਬੜਨਾ ਪੈ ਜੇ, ਪੂਰਾ ਐਨ ਚੰਗੀ ਤਰ੍ਹਾਂ ਕਰੀਦਾ। ਸੰਗੋ ਨਾ, ਜਿਹੜਾ ਵੀ ਕੰਮ ਕਰਨਾ ਸੰਗੋ ਨਾ ਫਿਰ, ਠੀਕ ਹੈ। ਤੇ ਤਸੱਲੀ ਨਾਲ ਕਰੋ ਕਰਨਾ ਤਾਂ। ਤੇ ਸਾਡੇ ਖੇਤ ਦੀ ਇੱਕ ਖੂਬੀ ਹੋਰ ਹੈ, ਇਹ ਆਹਾ ਬੂਟਾ ਦੇਖ ਰਹੇ ਨਾ ਜਿਹੜਾ ਤੁਸੀਂ, ਇਹ ਆਹਾ ਇਹ ਸੁੱਖੇ ਦਾ ਹੈ, ਮਤਲਬ ਜਿਹਨੂੰ ਭੰਗ ਕਹਿੰਦੇ ਆ। ਇਹ ਆਮ ਖੜੇ ਆ, ਆ ਪਰਾਂ ਦੇਖ ਲਓ ਝੁੰਡ ਹੀ ਵੱਜਿਆ ਪਿਆ, ਠੀਕ ਆ। ਰਗੜ ਰਗੜ ਕੇ ਪੀ ਜਾਣ ਤੇ ਪੀ ਜਾਣ, ਪਰ ਇਹਦਾ ਕੁਛ ਨਹੀਂ ਹੁੰਦਾ ਸਿਸਟਮ। ਮੇਰਾ ਕਹਿਣ ਦਾ ਭਾਵ ਇਹ ਹੈ ਵੀ ਮੇਰੇ ਚਾਚੇ ਤਾਇਆਂ ਨੂੰ, ਮੇਰੇ ਪਿਓ ਨੂੰ, ਮਤਲਬ ਫਾਦਰ ਸਾਹਿਬ ਨੂੰ ਇਹੋ ਜਿਹਾ ਕੋਈ ਨਸ਼ਾ ਨਹੀਂ ਵੀ ਕਰੀ ਜਾਣ ਬੈਠੇ ਖੇਤ, ਹੈ ਨਾ। ਕਰਨ ਨੂੰ ਤਾਂ ਸਭ ਕੁਛ ਕਰੀ ਜਾਓ, ਬਾਕੀ ਇਹੋ ਜਿਹਾ ਕੋਈ ਸਿਸਟਮ ਨਹੀਂ ਗਾ ਆਪਣੇ ਇੱਥੇ। ਉੱਘਰੇ ਰਹਿੰਦੇ ਆ, ਸਿਸਟਮ ਹੋਇਆ ਰਹਿੰਦਾ ਬਥੇਰਾ। ਮੇਲਿਆਂ 'ਤੇ ਜਾਂਦੇ ਆਪਾਂ, ਰਗੜ ਰਗੜ ਕੇ ਪਿਆਈ ਜਾਂਦੇ ਆ ਤੇ ਉਹਨਾਂ ਵਾਲੇ ਬਹੁਤ ਸਿਸਟਮ ਹੈ। ਪਰ ਇਹ ਤੁਹਾਨੂੰ ਮੈਂ ਸਿਸਟਮ ਦਿਖਾਊਂਗਾ ਵੀ ਅਸਲ ਇਹਨੂੰ ਰਗੜ ਕੇ ਪੀਂਦੇ ਕਿਵੇਂ ਆ। ਉਹ ਤੁਸੀਂ ਦੋ ਘੁੱਟਾਂ ਵੀ ਪੀ ਲਈਆਂ ਨਾ ਤੇ ਬੰਦੇ ਨੂੰ ਮਤਲਬ ਮਰਨ ਵਾਲਾ ਹੀ ਹੋ ਜਾਂਦਾ ਬੰਦਾ। ਪੀਣ ਵਾਲੇ ਤਾਂ ਪੀਂਦੇ ਵੀ ਆ, ਠੀਕ ਆ। ਇਹ ਮੇਲਿਆਂ ਮੂਲਿਆਂ 'ਤੇ ਤਾਂ ਪੰਜ ਪੰਜ ਗਲਾਸ ਪੀ ਜਾਂਦੇ ਲੋਕ, ਕੁਛ ਨਹੀਂ ਹੁੰਦਾ। ਚਲੋ ਤੁਹਾਨੂੰ ਇੱਕ ਸਿਸਟਮ ਹੋਰ ਦਿਖਾਉਣਾ ਸੀ। ਆਹ ਆਪਣੇ ਇੱਥੋਂ ਦੀ ਸੈਂਪਲ ਪਾਇਆ ਵਾ, ਨਹਿਰ ਦੇ ਵਿੱਚ ਦੀ ਪਾਰ ਜਾਂਦਾ ਪਰਾਂ, ਠੀਕ ਹੈ। ਤੇ ਤੇ ਆਹ ਬਣਾਇਆ ਵਾ ਆਪਾਂ ਰਿਸਰਚ ਵਾਲਾ ਸਿਸਟਮ, ਜਿਹੜਾ ਲੋਕ ਕਹਿੰਦੇ ਵੀ ਰਿਸਰਚ ਵਾਲਾ ਕੀ ਹੈ। ਰਿਸਰਚ ਵਾਲਾ ਸਿਸਟਮ ਹੈਗਾ ਜੀ, ਕੋਈ ਪਾਣੀ ਦੀ ਵਾਰੀ ਵਿਹਲੀ ਆਪਣੀ ਜਾਂ ਕੋਈ ਹੋਰ ਪਾਣੀ ਮੀਂਹ ਦਾ, ਉਹ ਆ ਵੀ ਆ ਪੈਪ ਲੱਗੀ ਹੈ, ਇੱਥੋਂ ਦੀ ਪਾਣੀ ਜਾਂਦਾ ਇਹਦੇ ਵਿੱਚ। ਆਹ ਡਿੱਗੀ ਜਿਹੀ ਬਣਾਈ ਹੈ, ਉਹ ਦੇਖੋ ਪੈਪ ਉੱਚੀ ਲੱਗੀ ਹੈ, ਇੱਧਰਲੀ ਨੀਵੀਂ ਹੈ। ਇੱਥੋਂ ਪਾਣੀ ਨਿੱਤਰ ਕੇ ਐਨ ਵਧੀਆ ਹੋ ਕੇ ਸਾਫ਼, ਅੱਗੇ ਆ ਜਾਲੀ ਜਿਹੀ ਲੱਗੀ ਹੈ, ਫਿਰ ਉਹਦੇ ਵਿੱਚ ਜਾਂਦਾ ਟਿਊਬਵੈੱਲ ਦੇ। ਮਤਲਬ ਜਿੰਨਾ ਕੁ ਕੱਢੀਦਾ ਉਦੋਂ ਜ਼ਿਆਦਾ ਪੈਂਦਾ ਵੀ ਇਹਦੇ ਵਿੱਚ। ਲਗਭਗ ਆਪਣੇ ਏਰੀਏ ਦੇ ਵਿੱਚ ਸਾਰੇ ਲੋਕਾਂ ਨੇ ਆਹ ਸਿਸਟਮ ਲਾ ਰੱਖੇ ਆ। ਇਕੱਲਾ ਧਰਤੀ ਦੇ ਵਿੱਚੋਂ ਪਾਣੀ ਕੱਢ ਨਹੀਂ ਰਹੇ, ਸਗੋਂ ਪੈਂਦਾ ਵੀ ਹੈ, ਵਧੀਆ ਪਾਣੀ ਪੈਂਦਾ ਅਤੇ ਪਾਣੀ ਦਾ ਫਰਕ ਵੀ ਨਹੀਂ ਪੈਂਦਾ, ਖਰਾਬ ਵੀ ਨਹੀਂ ਮਤਲਬ ਹੁੰਦਾ। ਆਪਾਂ ਕਹਿ ਲਓ ਵੀ ਬਾਹਲਾ ਸੋਰੇ ਵਾਲਾ ਪਾਣੀ ਹੈ ਜਾਂ ਐਂ ਹੈ, ਉਹ ਵੀ ਚੱਕਰ ਨਹੀਂ, ਪਾਣੀ ਵਧੀਆ ਰਹਿੰਦਾ ਹੈ। ਇਹਦੇ ਨਾਲ ਜ਼ਿਆਦਾ ਪਾਣੀ ਦਾ ਫਰਕ ਨਹੀਂ ਪੈਂਦਾ, ਮਤਲਬ ਵੀ ਪਾਣੀ ਖਰਾਬ ਨਹੀਂ ਹੁੰਦਾ ਜਾਂ ਪਾਣੀ ਖਾਰਾ ਨਹੀਂ ਹੁੰਦਾ, ਕੁਛ ਵੀ ਮੰਨ ਲਓ ਤੁਸੀਂ, ਵਧੀਆ ਸਿਸਟਮ ਰਹਿੰਦਾ। ਦੇਖੋ ਸਾਰੇ ਜਣੇ ਆਹੀ ਸਿਸਟਮ ਲਾਇਓ ਜੇ ਕਿਸੇ ਨੇ ਲਾਉਣਾ ਹੋਵੇ। ਮੈਨੂੰ ਤਾਂ ਸਿਸਟਮ ਬਹੁਤ ਵਧੀਆ ਲੱਗਿਆ। ਆਹ ਦੇਖੋ ਇਸ ਪੈਪ ਦੇ ਵਿੱਚ ਦੀ ਪਾਣੀ ਜਾਂਦਾ ਉੱਧਰ, ਬਾਕੀ ਉੱਤੇ ਸਟਕਾ ਲੱਗਿਆ ਆਪਣਾ, ਇੱਧਰ ਉੱਧਰ ਪਾਣੀ ਲਾਉਣਾ ਲਾ ਲਈਦਾ ਅਤੇ ਉੱਧਰ ਟਪਾਉਣਾ ਤਾਂ ਇੱਥੋਂ ਥੱਲੋਂ ਦੀ ਪਾਈਪ ਲਾਈਨ ਪਾਈ ਵੀ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਆਹ ਸਟਕਾ ਜਿਹਾ ਪਾਟ ਗਿਆ ਸੀ ਮੈਨੂੰ ਲੱਗਦਾ, ਉੱਧਰ ਕੱਢਤੀ ਪੈਪ ਉਹ, ਇਹਦੇ ਵਿੱਚ ਦੀ ਪਾਈਪ ਲਾਈਨ ਪਾਈ ਵੀ ਹੈ ਅਤੇ ਇਹਦੇ ਵਿੱਚ ਦੀ ਵੀ, ਸਾਈਕਲ ਦੇ ਵਿੱਚ ਦੀ ਵੀ ਪਾਣੀ ਜਾਂਦਾ, ਦੋਨੇ ਗੱਲਾਂ ਹੀ ਆ। ਚਲੋ ਚੱਲਦੇ ਹਾਂ ਆਪਾਂ ਉੱਧਰ ਚੱਲਦੇ ਹਾਂ ਹੁਣ, ਕਣਕ ਦਿਖਾ ਕੇ ਲਿਆਉਣਾ ਤੁਹਾਨੂੰ, ਫਿਰ ਜਾਵਾਂਗੇ ਘਰੇ, ਪੱਠੇ ਪੁੱਠੇ ਪਾਉਣੇ ਆ। ਜਿਹੜੀ ਕਣਕ ਆਪਾਂ ਦੋ ਨਵੰਬਰ ਨੂੰ ਬੀਜੀ ਸੀ, ਵੀਡੀਓ ਵੀ ਪਾਈ ਸੀ ਪਹਿਲਾਂ, ਬਲੌਗ ਜਿਹਾ ਪਾਇਆ ਸੀ ਇੱਕ, ਉਹ ਤੁਹਾਨੂੰ ਦਿਖਾਉਂਦੇ ਆ ਵੀ ਕੀ ਸਿਸਟਮ ਬਣਿਆ ਉਹਦਾ ਤੇ ਕੀ ਸਿਸਟਮ ਨਹੀਂ ਬਣਿਆ। ਸਤਾਈ ਅਠਾਈ ਦਿਨਾਂ ਦੀ ਕਣਕ ਹੋ ਗਈ ਆ ਉਹ। ਵਧੀਆ ਕਣਕ ਖੜੀ ਆ ਇਹ ਤਾਂ। ਆਹ ਦੇਖੋ ਹੋਰ ਘਰ ਲਾਤੀ ਉੱਧਰ, ਵਧੀਆ ਉੱਗਰੀ ਆ ਕਣਕ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਹ ਵੀ ਉਦੋਂ ਹੀ ਬੀਜੀ ਸੀ ਇੱਕ ਅੱਧੇ ਦਿਨ ਬਾਅਦ, ਕਣਕ ਵਧੀਆ ਖੜੀ ਹੈ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਸਾਰੀ ਕਣਕ ਹੀ ਵਧੀਆ ਹੈ।
ਸਤਾਈ ਦਿਨ ਹੋ ਗਏ ਉਹ ਕਣਕ ਬੀਜੀ ਨੂੰ ਤੇ ਟੌਪ ਟੌਪ ਖੜੀ ਹੈ, ਟੌਪ ਤਿੰਨ ਸੌ ਸਤਾਈ ਬੀਜੀ ਸੀ। ਸਾਰੀਆਂ ਕਣਕਾਂ ਲਗਭਗ ਉੱਗਰ ਗਈਆਂ ਲੋਕਾਂ ਦੀਆਂ। ਕਿਸੇ ਨੇ ਦਸ ਦਿਨ ਮਗਰੋਂ ਬੀਜੀ, ਕਿਸੇ ਨੇ ਪਹਿਲਾਂ ਬੀਜੀ। ਓਕੇ ਆ ਕੰਮ ਜਮਾਂ। ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਘਰੇ ਬੈਠੇ ਬੈਠੇ ਹੋ ਗਏ ਬੋਰ ਤੇ ਪੱਠੇ ਪੁੱਠੇ ਪਾਉਣੇ ਆ ਹੁਣ। ਦਾਸ ਨੇ ਵੀ ਚਾਹ ਚੂਹ ਪੀਤੀ ਆ ਬਣਾ ਕੇ, ਘਰੇ ਹੈ ਨਹੀਂ ਸੀ ਕੋਈ। ਹੁਣ ਕਿਰਾਂ ਪਸ਼ੂਆਂ ਨੂੰ ਪਾ ਦਈਏ ਪੱਠੇ, ਫਿਰ ਮਾੜਾ ਮੋਟਾ ਕਰਾਂਗੇ ਕੰਮ ਕੋਈ ਹੋਰ। ਠੀਕ ਆ, ਪਸ਼ੂਆਂ ਨੂੰ ਪਾ ਪੂ ਕੇ ਪੱਠੇ ਦਾਸ ਜੀ ਆ ਗਏ ਘਰੇ। ਕਰੋ ਚੈੱਕ, ਲੀੜਿਆਂ ਤੇ ਨਾ ਜਾਇਓ, ਲੀੜੇ ਆਪਣੇ ਇਹੀ ਹੁੰਦੇ ਆ। ਕਿਤੇ ਵੀ ਜਾਣਾ ਆਉਣਾ ਕੰਮ ਕਰਨਾ। ਹੋਰ ਕੱਪੜੇ ਕੁੱਪੜੇ ਹੈ ਨਹੀਂ ਆਪਣੇ ਕੋਲੇ, ਕਿਸੇ ਨੇ ਗਿਫਟ ਕਰਨੇ ਤਾਂ ਕਰ ਦਿਓ। ਠੀਕ ਹੈ ਜੀ। ਲਓ ਜੀ, ਆਪਾਂ ਆ ਗਏ ਪਸ਼ੂਆਂ ਨੂੰ ਪਾਣੀ ਪਿਆਉਣ। ਦਸ ਜੀ ਦਾ ਟਾਈਮ ਹੋ ਗਿਆ, ਕਰੋ ਚੈੱਕ। ਇੱਧਰ ਵੀ ਉਡੀਕੀ ਜਾਂਦੀਆਂ ਨਿੰਮੋ ਨੁੰਮੋ ਵਰਗੀਆਂ ਸਾਰੀਆਂ। ਪਿਆਂਗੇ ਪਾਣੀ, ਫਿਰ ਆਪਾਂ ਚੱਲਾਂਗੇ ਘਰੇ। ਪਾਣੀ ਆਪਾਂ ਛੱਡ ਲਿਆ ਹੈ ਤੇ ਇੱਧਰ ਦਾ ਗੋਹਾ ਗਾਹਾ ਚੈੱਕ ਕਰੋ, ਕਰਿਆ ਪਿਆ ਨਾ ਪਿੱਛੇ ਜਿਹਾ। ਮੈਂ ਚੱਕ ਕੇ ਸਿੱਟਣ ਵਾਲੀ ਕਮੀ ਹੈ, ਉਹ ਵੀ ਆ ਟੋਕਰੀ ਜਿਹੀ ਪਈ ਆ, ਮੈਂ ਚੱਕ ਕੇ ਸਿੱਟ ਹੀ ਦੇਣਾ। ਗਾਈਆਂ ਖੜੀਆਂ ਵਿਚਾਰੀਆਂ, ਸਵੇਰੇ ਤਾਂ ਪਿਆ ਤਾ ਸੀ, ਹੁਣ ਓਕੇ ਆ ਕੰਮ। ਲਓ ਬਈ ਮਿੱਤਰੋ, ਪਾਣੀ ਪੂਣੀ ਪਿਆ ਕੇ ਪਸ਼ੂਆਂ ਨੂੰ ਕਰਕੇ ਨੱਕੀ। ਇਹ ਨਾ ਕਿਉਂ ਵੀ ਪੰਜ ਕੁ ਵਜੇ ਪਿਆ ਤਾ ਪਾਣੀ, ਹਾਂ ਸਾਢੇ ਚਾਰ, ਸਾਢੇ ਚਾਰ ਪਾਣੀ ਪਿਆ ਤਾ। ਇਦੋਂ ਬਾਅਦ ਪੱਠੇ ਪੁੱਠੇ ਪਾਵਾਂਗੇ, ਹਰਾ ਹੁਰਾ ਪਾ ਕੇ ਖਵਾ ਕੇ ਤੇ ਸੱਤ ਵਜੇ ਨੂੰ ਅੰਦਰ। ਉਹਨਾਂ ਨੂੰ ਵੀ ਪਾਲਾ ਲੱਗਦਾ ਵਿਚਾਰਿਆਂ ਨੂੰ, ਹੈ ਨਾ। ਚਲੋ ਸੱਤ ਵਜੇ ਨੂੰ ਕਰਕੇ ਪਸ਼ੂ ਅੰਦਰ ਤੇ ਆਪਾਂ ਹੁਣ ਘਰ ਦਾ ਕੋਈ ਮਾੜਾ ਮੋਟਾ ਹੋਰ ਕੰਮ ਕਰ ਲੈਂਦੇ ਹਾਂ। ਮਾਤਾ ਜੀ ਵਰਗੇ ਹੋ ਗਏ ਲੇਟ। ਤੇ ਅੱਜ ਦਾ ਬਲੌਗ ਮੈਂ ਕਰਦਾ ਬਈ ਇੱਥੇ ਹੀ ਖਤਮ। ਠੀਕ ਹੈ ਜੀ। ਲੈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਬਸਕ੍ਰਾਈਬ ਜ਼ਰੂਰ ਕਰ ਦਿਓ ਯਾਰ ਸਾਰੇ ਚੈਨਲ ਯਾਰ, ਕਿਉਂ ਮਿੰਨਤਾਂ ਜਿਹੀਆਂ ਕਰਾਉਣੀਆਂ। ਨਾਲੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ ਜੀ।